ਫੋਨ ਚਲਾਈ ਜਾਂਦੇ ਹੋ, ਅੱਜ ਉਰੇ ਬੈਠੇ ਹੋ, ਕੀ ਗੱਲ?
ਉਹ ਹੋਰ ਕਿਵੇਂ ਹੋ ਹਿੰਦੀ ਟੀਚਰ?
ਹਿੰਦੀ ਟੀਚਰ ਨਾ ਕਿਹਾ ਕਰੋ, ਮੈਂ ਪੰਜਾਬੀ ਟੀਚਰ ਆ। ਆਪਾਂ ਹਿੰਦੀ ਹੁੰਦੀ ਕੋਈ ਨਹੀਂ ਹੈਗੇ, ਪੰਜਾਬ 'ਚ ਰਹਿੰਦੇ ਹਾਂ, ਪੰਜਾਬੀ ਬੋਲਾਂਗੇ ਆਪਾਂ। ਦੇਖਿਆ ਨੀ ਤੁਸੀਂ ਕਿੰਨੀ ਸੋਹਣੀ ਪੰਜਾਬੀ ਬੋਲਦੀ ਹਾਂ ਮੈਂ?
ਹਾਂ, ਬੋਲ ਤਾਂ ਮੈਂ ਵੀ ਦੇਖ ਕੇ ਹੈਰਾਨ ਆ। ਇਹ ਕਦੋਂ ਤੋਂ ਹੋਇਆ ਚਮਤਕਾਰ?
ਐਵੇਂ ਲੱਗ ਗਈ ਸੀ ਮੈਂ ਹਿੰਦੀ। ਚਮਤਕਾਰ ਕਾਹਦਾ?
ਕਿ ਚਮਤਕਾਰ ਹੀ ਹੈ ਇਹ ਜਿਹੜਾ ਤੁਸੀਂ ਪੰਜਾਬੀ ਬੋਲਣ ਲੱਗ ਗਏ, ਉਸ ਤਾਂ ਕਹਿੰਦੇ ਤੇ ਐਸੇ ਕਰਤੇ ਹੈ, ਵੈਸੇ ਕਰਤੇ ਹੈ।
ਨਹੀਂ ਜੀ, ਬਸ ਮੈਂ ਸਕੂਲ ਛੱਡਤਾ ਸੱਚ, ਅੱਜ ਤੈਨੂੰ ਖੁਸ਼ਖਬਰੀ ਦੱਸਾਂ। ਸਕੂਲ ਛੱਡਤਾ ਆਪਾਂ।
ਇਹ ਤਾਂ ਬਹੁਤ ਵਧੀਆ ਗੱਲ ਆ ਰਜਿੰਦਰ।
ਹਾਂਜੀ, ਮੈਂ ਕਿਹਾ ਮੈਂ ਐਵੇਂ ਮੇਰੇ ਤੋਂ ਨਹੀਂ ਹਿੰਦੀ ਹੁੰਦੀ ਬੋਲੀ ਜਾਂਦੀ, ਆਪਾਂ ਤਾਂ ਸਕੂਲ ਹੀ ਛੱਡਤਾ।
ਚੱਲ ਵਧੀਆ ਕਰਿਆ ਯਾਰ, ਬਹੁਤ ਵਧੀਆ ਕਰਿਆ।
ਅੱਜ ਉਹਨਾਂ ਨੇ ਕਿਹਾ ਹੀ ਬਸ, ਅੱਜ ਮੈਂ ਜਾਣਾ ਸੀ, ਪਹਿਲਾਂ ਮੇਰਾ ਮਨ ਨਹੀਂ ਸੀ ਜਾਣ ਦਾ, ਫਿਰ ਮੈਂ ਕਿਹਾ ਚੱਲ ਜਾ ਕੇ ਕਿਹਾ ਆਉਂਦੇ ਆਂਗੇ, ਕਹਿਣਾ ਵਧੀਆ ਹੁੰਦਾ ਗਾ, ਆਪਾਂ ਲਾਰੇ ਲੱਪੇ ਲਾਉਣ ਵਾਲੇ ਤਾਂ ਹੈ ਨਹੀਂਗੇ।
ਜਵਾਬ ਦੇਣਾ, ਹਾਂ, ਜਵਾਬ ਦੇਣਾ ਤਾਂ ਬਣਦਾ ਜ਼ਰੂਰ, ਬਿਲਕੁਲ। ਬਹੁਤ ਵਧੀਆ ਕਰਿਆ ਯਾਰ ਤੈਂ, ਮੈਨੂੰ ਬਹੁਤ ਮਾਣ ਆ ਤੇਰੇ ਤੇ, ਜਿਹੜਾ ਤਾਂ ਹਿੰਦੀ ਦਾ ਕੀੜਾ ਦਿਮਾਗ ਚੋਂ ਕੱਢਤਾ ਉਹਦੇ।
ਹਾਂਜੀ। ਹਾਂਜੀ ਹਾਂਜੀ।
ਚੱਲ ਵਧੀਆ ਕਰਿਆ। ਚੱਲ ਹੋਰ ਦੱਸ ਫਿਰ, ਕਿੱਥੇ ਘੁਮਾ ਕੇ ਲਿਆਵਾਂ ਅੱਜ ਤੈਨੂੰ?
ਘੁਮਾ ਕੇ ਕੀ ਲਿਆਉਣਾ ਗਾ, ਮੈਂ ਨੀ ਕਿਤੇ ਵੀ ਜਾਣਾ ਹੈਗਾ। ਤੁਸੀਂ ਦੇਖੀ ਨੀ ਭਾਨੇ ਸਿੱਧੂ ਵਾਲੀ ਨਿਊਜ਼? ਬਹੁਤ ਮਨ ਖਰਾਬ ਹੋਇਆ ਪਿਆ, ਕਿਤੇ ਨੀ ਕੁਛ ਵੀ ਜਾਣ ਨੂੰ ਜੀ ਕਰਦਾ, ਕੁਛ ਨੀ ਚੰਗਾ ਲੱਗਦਾ, ਮੈਨੂੰ ਤਾਂ ਰੋਟੀ ਨੀ ਚੰਗੀ ਲੱਗਦੀ ਹੈਗੀ ਜਦੋਂ ਦੀ ਨਿਊਜ਼ ਸੁਣੀ ਹੈਗੀ।
ਚਲੋ ਇਹ ਤਾਂ ਸਿੱਖਾਂ ਨਾਲ ਪਹਿਲਾਂ ਹੀ ਧੱਕਾ ਹੁੰਦਾ ਆਇਆ ਯਾਰ।
ਕਿਹੋ ਜਿਹੇ ਲੋਕ ਨੇਗੇ, ਕਿਹੋ ਜਿਹੇ ਮੰਤਰੀ ਨੇਗੇ, ਜੁੱਤੀਆਂ ਪੈਣ ਵਾਲੀਆਂ ਇਹਨਾਂ ਦੀਆਂ, ਵੋਟਾਂ ਵੇਲੇ ਐਵੇਂ ਬਣ ਜਾਂਦੇ ਆ ਚੰਗੇ। ਆਪਦੇ ਘਰੇ ਦੇ ਕਹਿਣਾ ਨਾ ਗੁੱਡ ਨਿਊਜ਼ ਦੇ ਰਹੇ ਆ, ਸਾਡੇ ਘਰੇ ਜੀ ਖੁਸ਼ੀਆਂ ਆਉਣ ਵਾਲੀਆਂ ਨੇ। ਆਪਦੇ ਤੋਂ ਦੂਜਿਆਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਦੇ ਘਰੇ ਖੁਸ਼ੀਆਂ ਆਉਣ ਵਾਲੀਆਂ ਨੇ ਇਹਨਾਂ ਦੇ। ਕਿ ਸਿੱਧੂ ਮੂਸੇ ਵਾਲਾ ਨਹੀਂ ਕਿਸੇ ਦੀ ਮਾਂ ਦਾ ਪੁੱਤ ਸੀ? ਉਹ ਮਾਂ ਦਾ ਤਾਂ ਹਜੇ ਤੱਕ ਨਹੀਂ, ਉਹਦੇ ਦਿਲ 'ਚ ਕਿੰਨੀਆਂ ਲਾਟਾਂ ਜਿਹੜੀਆਂ ਉਹ ਨਹੀਂ ਹਜੇ ਤੱਕ ਹੋਈਆਂ ਠੰਡੀਆਂ। ਦੀਪ ਸਿੱਧੂ ਨਹੀਂ ਕਿਸੇ ਦਾ ਪੁੱਤ ਸੀ? ਉਹ ਖਿਡਾਰੀ ਨਹੀਂ ਕਿਸੇ ਦਾ ਪੁੱਤ ਸੀ? ਹੁਣ ਭਾਨਾ ਸਿੱਧੂ ਉਹ ਤਾਂ ਜਿਉਂਦਾ ਹੈਗਾ, ਉਹਦੀ ਤਾਂ ਕਦਰ ਕਰ ਲੈਣ। ਲੋਕ ਜਾ ਕੇ ਕਹਿ ਦਿੰਦੇ ਆ ਸਾਡਾ ਆਹ ਕੰਮ ਕਰ ਦਿਓ ਜੀ, ਆਹ ਕਰ ਦਿਓ, ਹੁਣ ਉਹਦੇ ਨਾਲ ਖੜਨ ਨਾ ਲੋਕ ਉਹ।
ਸਹੀ ਗੱਲ ਆ ਰਜਿੰਦਰ ਤੁਹਾਡੀ, ਬਿਲਕੁਲ ਸਹੀ ਗੱਲ ਆ ਯਾਰ।
ਉਹ ਨਹੀਂ ਕਿਸੇ ਦਾ ਸਪੁੱਤਰ, ਉਹਨੂੰ ਤਾਂ ਸਾਂਭ ਲੈਣ।
ਸਹੀ ਗੱਲ ਆ ਬਾਈ।
ਆਪਦੇ ਕਹਿੰਦਾ ਸਾਡੇ ਘਰੇ ਖੁਸ਼ੀਆਂ ਆਉਣ ਵਾਲੀਆਂ, ਕਾਹਦੀਆਂ ਖੁਸ਼ੀਆਂ ਆਉਣ ਵਾਲੀਆਂ? ਤੇਰੇ ਤੋਂ ਪਹਿਲੇ ਜਵਾਕ ਤਾਂ ਤੇਰੇ ਸਾਂਭੇ ਨਹੀਂ ਗਏ, ਹੁਣ ਤੈਨੂੰ ਨਵੇਂ ਦੀਆਂ ਤੇਰੀਆਂ ਕਾਹਦੀਆਂ ਖੁਸ਼ੀਆਂ ਮਨਾਈਆਂ? ਅਸੀਂ ਕਾਹਦੀਆਂ ਖੁਸ਼ੀਆਂ ਮਨਾਈਆਂ? ਅਸੀਂ ਨਹੀਂ ਮਨਾਉਂਦੇ ਕਿਸੇ ਦੀਆਂ। ਉਹ ਮਾਵਾਂ ਦੇ ਪੁੱਤ ਨਹੀਂ ਸੀ? ਇੰਨਾ ਵੱਡਾ ਜਵਾਨ ਜਿਹੜਾ ਦੇਖ ਕੇ ਐ ਭੁੱਬ ਨਿਕਲਦੀ ਆ ਵੀ ਇੰਨਾ ਮੂਸੇ ਵਾਲਾ ਯਾਦ ਆਉਂਦਾ ਜਦੋਂ ਦੇਖਦੇ ਆ ਨਾ, ਐਵੇਂ ਹੁੰਦਾ ਵੀ ਇਹ ਸੱਚੀ ਐ ਹੋ ਗਿਆ, ਕਿੰਨਾ ਗਲਤ ਹੋਇਆ। ਚੱਲ ਉਹ ਮੌਤ ਆ ਜਾਵੇ, ਆਪਾਂ ਕਹਿ ਦਿੰਦੇ ਆ ਚੱਲ ਰੱਬ ਦਾ ਭਾਣਾ, ਇਹ ਤਾਂ ਜਾਣ ਬੁੱਝ ਕੇ ਮਾਰਿਆ ਗਿਆ ਹੈਗਾ। ਇਹਨੂੰ ਕਿਵੇਂ ਮੰਨ ਲਈਏ ਵੀ ਮੌਤ ਆਈ ਸੀ? ਉਹਨੂੰ ਜਾਣ ਬੁੱਝ ਕੇ ਮਾਰਿਆ ਗਿਆ, ਤਾਂ ਸਾਜ਼ਿਸ਼ ਸੀਗੀ। ਹੁਣ ਐਵੇਂ ਭਾਨੇ ਸਿੱਧੂ ਨੂੰ ਕਹਿੰਦੇ ਉਹ ਕਰੀ ਜਾਂਦੇ ਆ, ਕੋਈ ਉੱਠਦਾ ਹੈਗਾ ਫਿਰ ਉੱਠੇ ਹੀ ਨਾ, ਤਾਂ ਕਹਿੰਦੇ ਆ ਵੀ ਮੁੰਡੇ ਉੱਠਣ ਹੀ ਨਾ, ਵੀ ਸਿੱਖਾਂ ਦਾ ਤਾਂ ਖਤਮ ਹੀ ਕਰ ਦਈਏ ਕੰਮ, ਵੀ ਸਿੱਖ ਬੋਲੇ ਹੀ ਨਾ ਕੋਈ ਹੱਕਾਂ ਲਈ ਤਾਂ।
ਬਿਲਕੁਲ ਬਿਲਕੁਲ ਸਹੀ ਆ। ਰਜਿੰਦਰ ਬਾਈ, ਬਾਈ ਦੀਪ ਸਿੱਧੂ ਨੇ ਗੱਲ ਕਹੀ ਸੀ, ਇਹ ਗੱਲ ਕਹੀ ਸੀ ਉਹਨਾਂ ਨੇ, ਕਹਿੰਦੇ ਭੇਡਾਂ ਮੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ। ਇਹ ਗੱਲ ਸੱਚ ਹੋ ਗਈ ਅੱਜ, ਸੱਚ ਹੋ ਗਈ।
ਉਹੀ ਗੱਲ ਆ ਗਈ। ਹੁਣ ਝਾੜੂ ਫੇਰਤਾ ਸਮਾਰ ਕੇ ਉਹਨੇ ਵੀ, ਹੁਣ ਜਿਨ੍ਹਾਂ ਨੇ ਪਾਈਆਂ ਸੀ ਵੋਟਾਂ ਹੁਣ ਦੇਖਣ, ਹੁਣ ਕਾਹਤੋਂ ਰੋਂਦੇ ਨੇਗੇ?
ਸਹੀ ਗੱਲ ਆ। ਲੋਕ ਇੱਕ ਬਿਜਲੀ ਦੀਆਂ ਯੂਨਿਟਾਂ ਦੇਖ ਲਈਆਂ ਲੋਕਾਂ ਨੇ, ਆ ਥੋੜਾ ਮੋਟਾ ਰਾਸ਼ਨ ਰੂਸ਼ਨ ਦੇਖ ਲਿਆ, ਇਹਦੇ ਕਰਕੇ ਲੋਕ ਇਹਨੂੰ ਵੋਟਾਂ ਪਾਤੀਆਂ ਭੇਡ ਨੂੰ।
ਆਪਾਂ ਤਾਂ ਪਾਈ ਨਹੀਂ ਇਹਨੂੰ ਵੋਟ। ਉਹੀ ਕਹਿੰਦੇ ਆ। ਹਾਂਜੀ।
ਇਹ ਭੇਡ ਚਾਲ ਆ, ਭੇਡੂ ਲੋਕ ਨੇ, ਭੇਡੂ ਸਮਾਜ ਆ ਇਹਨਾਂ ਦਾ, ਭੇਡਾਂ ਦੀ ਪਾਰਟੀ ਆ।
ਹਾਂਜੀ, ਉਹੀ ਕਹਿੰਦੇ ਲੋਕਾਂ ਨੂੰ ਬਸ ਇੱਥੇ ਖਾਣ ਪੀਣ ਤੱਕ ਹੀ ਦਿਖ ਗਿਆ ਵੀ ਸਾਨੂੰ ਖਾਣ ਪੀਣ ਨੂੰ ਮਿਲੀ ਜਾਂਦਾ, ਕੋਈ ਹੱਕਾਂ ਲਈ ਬੋਲਣ ਲਈ ਉਹ ਵੀ ਦੇਖੋ, ਉਹ ਨਹੀਂ ਚਾਹੀਦਾ ਕਿਸੇ ਨੂੰ ਵੀ। ਆਹ ਦੇਖ ਲਓ ਹੁਣ ਵਿਚਾਰਾ 22 ਸਾਲ ਦਾ ਮੁੰਡਾ, ਕਹਿੰਦੇ ਰਾਮਗੜ੍ਹ ਸਰਦਾਰਾ ਹੋਇਆ ਜਿਹੜਾ, ਕਿੰਨਾ ਉਹ ਵਿਚਾਰਾ ਫੌਜੀ ਹੋਇਆ, ਉਹਦਾ ਕੀ ਆ, ਕਰੋੜ ਰੁਪਈਆ ਦੇਤਾ ਜੀ, ਅਸੀਂ ਲੱਖ ਰੁਪਈਆ ਦੇ ਆਏ।
ਉਹੀ ਤਾਂ ਗੱਲ ਆ ਯਾਰ।
ਕਹਿੰਦਾ ਮੈਂ ਵੀ ਉਹਦੇ ਨਾਲ ਕਿ ਉਹਨਾਂ ਦਾ ਪੁੱਤ ਵਾਪਸ ਆ ਜਾਊਗਾ?
ਉਹਨਾਂ ਦਾ ਪੁੱਤ ਨਹੀਂ ਵਾਪਸ ਆਉਣ ਲੱਗਿਆ 1 ਕਰੋੜ ਨਾਲ ਰਜਿੰਦਰ।
ਜੇ ਤੂੰ ਆਪਦੇ ਘਰੇ ਜਿਹੜਾ ਜਨਮ ਲਊ ਉਹ ਦੇ ਆਏਗਾ ਉਹਨਾਂ ਨੂੰ?
ਹੁਣ ਮੇਰੀ ਗੱਲ ਸੁਣ, ਨਾ ਤਾਂ 1 ਕਰੋੜ ਨਾਲ ਉਹਨਾਂ ਦੀ ਜ਼ਿੰਦਗੀ ਨਿਕਲਣ ਲੱਗੀ ਆ। 6 ਭੈਣਾਂ ਦਾ ਇਕੱਲਾ ਭਰਾ ਸੀਗਾ, ਮਾਂ ਪਿਓ ਦੀ ਜ਼ਿੰਦਗੀ ਨਰਕ ਹੋ ਗਈ ਜਦ ਉਹਨਾਂ ਦੇ ਘਰੋਂ ਇੱਕ ਚਿਰਾਗ ਬੁਝ ਗਿਆ।
ਕਿਸੇ ਦੀ ਨਹੀਂ ਨਿਕਲਣ ਲੱਗੀ ਜ਼ਿੰਦਗੀ। ਉਹ ਤਾਂ ਭਾਵੇਂ 1000 ਰੁਪਇਆ ਲਿਆਉਂਦਾ ਉਹਨਾਂ ਨੂੰ, ਉਹ ਵੀ ਬਹੁਤ ਸੀ, ਕਰੋੜ ਦਾ ਉਹਨਾਂ ਨੂੰ ਕੀ ਚੰਗਾ ਲੱਗਣਾ ਗਾ।
ਠੀਕ।
ਇਹ ਤਾਂ ਐ ਪੈਸੇ ਦੇ ਕੇ ਅਗਲੇ ਨੂੰ ਐ ਕਰ ਦਿੰਦੇ ਆ ਵੀ ਬਸ ਪੈਸੇ ਨਾਲ ਖਰੀਦ ਲਿਆ ਸੀ ਬੰਦੇ ਨੂੰ, ਹੁਣ ਸਾਡੇ ਹੱਕ 'ਚ ਬੋਲੂਗਾ ਵੀ ਆਇਆ ਸੀ ਭਗਵੰਤ ਮਾਨ, ਆਇਆ ਸੀ ਸੂਰਮਾ ਵੱਡਾ, ਜਿਹਦੇ ਬਾਲ ਤਾਂ ਨਿਕਲਦੀ ਨਹੀਂ, ਬਾਲ ਵੀ ਤਾਂ ਤਲਾਉਂਦੀ ਆ।
ਮਾ
ਇਹੋ ਜਿਹੇ ਨੂੰ ਵੋਟਾਂ ਪਾਤੀਆਂ, ਕਮੇਡੀ ਕਰਨ ਵਾਲੇ ਨੂੰ ਵੋਟਾਂ ਪਾਤੀਆਂ ਲੋਕਾਂ ਨੇ, ਪਤਾ ਨਹੀਂ ਕੀ ਦੇਖਿਆ।
ਉਹ ਇਹ ਵੀ ਆਪਣੀ ਜੇਬ ਦਾ ਪੈਸਾ, ਲੋਕਾਂ ਦੀ ਜੇਬ ਦਾ ਪੈਸਾ ਜਿਹੜਾ ਇਹ ਲੋਕਾਂ 'ਚ ਦਿੰਦਾ ਜਾ ਕੇ, ਗਾਹਾਂ ਦੇ ਖਾਤੇ 'ਚ ਦਿੰਦਾ ਯਾਰ। ਇਹ ਜਦੋਂ ਇਹ ਆਮ ਸੀਗਾ, ਕਹਿੰਦਾ ਉਹਨਾਂ ਲੋਕਾਂ ਨੂੰ ਮੈਂ ਆਮ ਬੰਦਾ, ਮੈਂ ਤੁਹਾਡੀ ਸੇਵਾ ਕਰੂੰਗਾ ਕਿਸਾਨ ਵੀਰੋ, ਮੈਂ ਪਤਾ ਨਹੀਂ ਕਹਿੰਦਾ ਸਰਾਂਸਰ ਦੇ ਮੂਹਰੇ ਮੰਜਾ ਡਾਹ ਕੇ ਮੱਛਰਦਾਨੀ ਲਾ ਕੇ ਪੈਨਾ ਮੈਂ, ਮੈਨੂੰ ਪਤਾ ਤੁਹਾਡੀਆਂ ਭਾਵਨਾਵਾਂ ਦਾ, ਮੈਂ ਕਿਸਾਨਾਂ ਬਾਰੇ ਜਾਣਦਾ, ਤੁਸੀਂ ਮੇਰੇ ਭਾਈ ਹੋ, ਮੈਂ ਤੁਹਾਡੀਆਂ ਤਕਲੀਫਾਂ ਸਮਝਦਾ। ਅੱਜ ਉਹ ਬੰਦਾ ਸਰਕਾਰ ਦੀ ਬੁੱਕਲ 'ਚ ਵੜ ਗਿਆ, ਸਰਕਾਰ ਦਾ ਬਣ ਗਿਆ। ਭੇਡ ਭੇਡ ਰਹੀ, ਭੇਡ ਨੂੰ ਸਮਝ ਨਹੀਂ ਲੱਗਿਆ ਵੀ ਕਿਸਾਨ ਕੀ ਚਾਹੁੰਦੇ ਨੇ, ਕੀ ਨਹੀਂ ਚਾਹੁੰਦੇ।
ਹਾਂਜੀ, ਉਹੀ ਤਾਂ ਹੈਗਾ ਕਿ ਉੱਤੋਂ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਨੇ, ਬਾਅਦ ਚ ਪੂਰੇ ਹੁੰਦੇ ਨਹੀਂ ਵਾਅਦੇ।
ਲੋਕਾਂ ਦਾ ਪੈਸਾ ਲੋਕਾਂ 'ਚ ਲਾਈ ਜਾਓ, ਆਪਦੀ ਮਸ਼ਹੂਰੀ ਕਰੀ ਜਾਓ ਵੀ ਹਾਂ ਵੀ ਭਗਵੰਤ ਮਾਨ ਨੇ ਦਿੱਤਾ। ਮੈਂ ਤਾਂ ਕਹਿਣਾ ਇਹਦੇ ਵਰਗਾ ਭੇਡੂ ਨਾ ਦੁਨੀਆ ਤੇ ਆਵੇ, ਨਾ ਕਿਸੇ ਨੂੰ ਆਉਣ ਦੀ ਲੋੜ ਆ।
ਕਿ
ਮੈਂ ਤਾਂ ਲੋਕਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਵੀ ਲੋਕ ਥੋੜਾ ਮੋਟਾ ਦੇਖ ਕੇ ਕਹਿ ਦਿੰਦੇ ਵੀ ਹਾਂ ਸਾਨੂੰ ਬਿਜਲੀ ਮੁਫਤ ਕਰਤੀ, ਸਾਨੂੰ ਰਾਸ਼ਨ ਪਾਣੀ ਉਹ ਕਰਤਾ। ਇਹਨਾਂ ਦੇ ਸਿਰ ਤੇ ਨਾ ਬੈਠੋ, ਇਹਨਾਂ ਨੂੰ ਦਬਲ ਦਿਓ, ਇਹਨਾਂ ਜੁੱਤੀਆਂ ਦਾ ਹਾਰ ਪਾਓ ਇਹਨਾਂ ਦੇ ਗਲਾਂ ਦੇ ਵਿੱਚ। ਆਪਦਾ ਲੋਕਾਂ ਨੇ ਪੁੱਤ ਮਰਵਾ ਕੇ, ਲੋਕਾਂ ਦੇ ਘਰ ਦੇ ਦੀਵੇ ਬੁਝਾ ਕੇ ਆਪਦੇ ਚਾਨਣ ਕਰਨ ਨੂੰ ਫਿਰਦਾ ਇਹ ਲੰਡੂ ਬੰਦਾ।
ਸਰਕਾਰੀ ਨੌਕਰੀਆਂ ਦੇਤੀਆਂ, ਮੈਨੀਆਂ ਦੇਤੀਆਂ, ਕੀ ਕਰਨਗੇ ਸਰਕਾਰੀ ਨੌਕਰੀਆਂ ਨੂੰ? ਜਿਹੜੇ ਪੁੱਤ ਆ ਉਹ ਤਾਂ ਨਹੀਂ ਵਾਪਸ ਮਿਲਣੇ।
ਸਰਕਾਰੀ ਨੌਕਰੀ ਦਾ ਸਾਰਾ ਡਿਪਾਰਟਮੈਂਟ ਇਹਨੇ ਠੇਕੇ ਤੇ ਕਰਤਾ। ਸਰਕਾਰੀ ਨੌਕਰੀ ਤਾਂ ਉਹ ਹੁੰਦੀ ਆ ਜੀ ਕਿਸੇ ਨੂੰ 80,000 ਰੁਪਈਆ, 90,000 ਰੁਪਈਆ ਮਿਲ ਰਿਹਾ, 15,000 ਤੇ ਕਾਹਦੀ ਸਰਕਾਰੀ ਨੌਕਰੀ ਰਹਿ ਗਈ?
ਉਹ ਸਿੱਧੂ
ਲੋਕਾਂ ਨੂੰ ਦਲਾਸੇ ਦਿੰਦਾ ਫਿਰਦਾ, ਮੈਂ ਸਰਕਾਰੀ ਨੌਕਰੀਆਂ ਦੇ ਦਿੱਤੀਆਂ।
ਦੇਖ ਲਓ, ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਕਦੇ ਕਿੱਥੇ ਜਾ ਕੇ ਤਰਲੇ ਕੱਢਦੇ ਆ ਵਿਚਾਰੇ, ਕਦੇ ਕਿਤੇ ਕੱਢਦੇ ਨੇਗੇ। ਬਸ ਆਹ ਫੋਟੋਆਂ ਵੀਡੀਓ ਜੇ ਪਾ ਕੇ ਲੋਕ ਪਾ ਦਿੰਦੇ ਨੇਗੇ ਬਸ, ਨਾ ਕੁਛ ਸੁਣਦੇ ਤਾਂ ਹੈ ਨਹੀਂ ਵੀ ਸੁਣੋ ਵੀ ਉਹਦੀ ਗੱਲ ਹਨਾ।
ਤੈਂ ਕਹਿੰਦੇ ਦੇਖਿਆ ਸੀ?
ਕਾਹਦਾ ਮੰਤਰੀ ਇਹ?
ਨਹੀਂ ਤਾਂ ਇਹ ਨਿਊਜ਼ ਦੇਖੀ ਸੀ ਜਦੋਂ ਭਾਨੇ ਸਿੱਧੂ ਬਾਈ ਨੂੰ ਲੈ ਕੇ ਗਏ ਸੀਗੇ ਪੁਲਿਸ ਵਾਲੇ, ਕਿਵੇਂ ਧੱਕਾ ਕਰਦੇ ਸੀਗੇ, ਕਿੰਨਾ ਤਸ਼ੱਦਦ ਕਰਿਆ ਉਹਦੇ ਨਾਲ।
ਹਾਂਜੀ, ਕਿੰਨਾ ਕਹਿੰਦੇ ਬਹੁਤ ਗਲਤ ਕਰਿਆ ਗਾ। ਕਿਸੇ ਨਾਲ ਐਵੇਂ ਕਰਨ ਦਾ ਤਾਂ ਹੱਕ ਹੀ ਨਹੀਂ ਉਹਨਾਂ ਨੂੰ।
ਨਹੀਂ, ਇਹ ਬੁੱਚੜ ਬੇਅੰਤੇ ਵਰਗਾ ਬੁੱਚੜ ਬੰਦਾ ਬਣਾ, ਇਹਨੂੰ ਬੁੱਚੜੇ ਕਹੂੰਗਾ, ਇਹਨੂੰ ਭੇਡੂ ਨੂੰ, ਭਗਵੰਤ ਮਾਨ ਭੇਡੂ ਮੈਂ ਬੁੱਚੜੇ ਕਹੂੰਗਾ, ਜਿਹੜੇ ਬੁੱਚੜ ਨੇ ਇੰਨਾ ਤਸ਼ੱਦਦ ਕਰਾਇਆ ਬਾਈ ਦੀ।
ਇੰਦਰਾ ਦਾ ਕੀ ਹਾਲ ਹੋਇਆ ਸੀ ਭੁੱਲ ਗਏ ਮੈਨੂੰ ਲੱਗਦਾ, ਮੋਦੀ ਪੰਜਾਬ 'ਚ ਨਹੀਂ ਆਉਂਦਾ ਦੇਖ ਲੈ।
ਹੋਰ ਇੰਦਰਾ ਗਾਂਧੀ ਦਾ ਕਿੰਨਾ ਬੁਰਾ ਹਾਲ ਹੋ ਕੇ ਉਹਨੂੰ ਮਾਰਿਆ, ਠੀਕ ਆ।
ਹਾਂਜੀ ਹਾਂਜੀ।
ਉਦੋਂ ਬਾਅਦ ਚ ਬੇਅੰਤਾ ਬੁੱਚੜ ਆਇਆ। ਬੇਅੰਤਾ ਬੁੱਚੜ ਦੀ ਦੇਖ ਲਾ ਉਂਗਲੀ ਤੱਕ ਨਹੀਂ ਮਿਲੀ ਹੈਗੀ ਇਹਨਾਂ ਨੂੰ। ਆਪ ਤਾਂ ਇਹ ਗਿੱਠ ਦਾ, ਡੇਢ ਗਿੱਠ ਦਾ, ਇਹਦਾ ਕੁਛ ਨਹੀਂ ਮਿਲਣਾ ਅਮਲੀ ਦਾ, ਭੇਡ ਦਾ। ਇਹਦੀ ਭੇਡ ਦੀ ਉੱਨਾ ਐ ਖੰਡ ਜਾਣੀ ਹੁੰਦਾ।
ਮੱਸਾ ਰੰਗੜ ਦਾ ਦੇਖ ਲਓ।
ਮੱਸੇ ਰੰਗੜ ਦਾ ਦੇਖ ਲਾ, ਸਿਰ ਧੜ ਨਾਲੋਂ ਅਲੱਗ ਕਰਤਾ ਚੱਕ ਲੈਣੇ ਜਿਹਦੇ ਉੱਪਰ। ਇਹ ਕਿਹੜੇ ਇਹ ਭੁੱਲ ਗਿਆ, ਇਹ ਅਸਲ ਮੇ ਬਣ ਗਿਆ ਇਹਨਾਂ ਦੀ, ਮੋਦੀ ਉਹਨਾਂ ਦੀ।
ਭੁੱਲ ਗਏ ਨਾ ਇਹ ਸਿੱਖਾਂ ਦਾ, ਭੁੱਲ ਗਏ ਇਹ।
ਇਹ ਕਹਿੰਦਾ ਨਾ ਮੈਂ ਮਾਨ ਆ, ਮਾਨ ਭਗਵੰਤ ਮਾਨ, ਇਹ ਭਗਵੰਤ ਮਾਨ ਨਹੀਂ, ਇਹਦਾ ਲੰਡੂ ਆ ਸਿਰੇ ਦਾ ਲੰਡੂ।
ਉਹ ਕੋਈ ਨਹੀਂ, ਮੋਦੀ ਕੋਈ ਨਹੀਂ ਕਿਸੇ ਦਾ ਬਣਦਾ ਹੈਗਾ। ਮੋਦੀ ਤਾਂ ਆਪਦਿਆਂ ਦਾ ਨਹੀਂ ਕਿਸੇ ਦਾ, ਉਹਨੂੰ ਕੋਈ ਹੈਗਾ ਆਪਦਾ ਨਹੀਂ ਹੈਗਾ ਉਹਦਾ।
ਉਹੀ ਗੱਲ ਆ, ਉਹਦੇ ਅੱਗੇ ਪਿੱਛੇ ਹੈ ਹੀ ਨਹੀਂ ਕੁਛ, ਉਹਦੇ ਅੱਗੇ ਪਿੱਛੇ ਦੇ ਅੰਦਰ ਹੈ ਹੀ ਨਹੀਂ ਕੁਛ, ਉਹ ਕਿਸੇ ਦਾ ਕੀ ਬਣ ਜੂਗਾ ਯਾਰ?
ਉਹਨੇ ਕਿਸੇ ਦੇ, ਉਹਨੇ ਕੀ ਬਣਨਾ ਕਿਸੇ ਦਾ।
ਮੈਂ ਵੀ ਗੱਲ ਸੁਣ।
ਉਹੀ ਤਾਂ ਕਹਿੰਦੇ ਆ, ਅੱਜ ਰੈਲੀ ਕੱਢੀ ਹੋਈ ਸੀ, ਇਹ ਕਾਹਦੀ ਰੈਲੀ ਸੀ ਅੱਜ?
ਇਹ ਰੈਲੀ ਤੇ ਭਗਵੰਤ ਮਾਨ ਭੇਡੂ ਦੇ ਖਿਲਾਫ ਤਾਂ ਭੇਡੂ ਜਿਹੜਾ ਕਾਨੂੰਨ ਲਾਗੂ ਕਰਦਾ, ਨਵੇਂ ਨਵੇਂ ਕਰਦਾ ਫਿਰਦਾ।
ਹਾਂਜੀ ਹਨਾ, ਕਾਫੀ ਟਰੈਕਟਰ ਗਏ ਸੀਗੇ ਕਹਿੰਦੇ ਉੱਥੇ ਡੀਸੀ ਦਫ਼ਤਰ ਦੇ ਅੱਗੇ ਨਾ।
ਬਹੁਤ ਟਰੈਕਟਰ ਦੇ ਹੈਗੇ ਨੇ 350 400 ਟਰੈਕਟਰ ਡੀਸੀ ਦਫ਼ਤਰ ਦੇ ਅੱਗੇ, ਹਾਂ ਧਰਨਾ ਉੱਥੇ ਹੀ ਗਿਆ ਸੀਗਾ।
ਹਾਂਜੀ, ਪਰ ਫਿਰ ਵੀ ਇਹਨਾਂ ਨੇ ਕੀ, ਇਹਨਾਂ ਦੇ ਕੀ ਆ,
ਇਹਨੇ ਸਾਰਾ ਕੁਝ 188 ਇਹਨੇ ਪਾਵਰ ਗ੍ਰਿਡ ਠੇਕੇ ਦੇ ਦੇ ਇਹਨਾਂ ਨੇ।
ਪੱਥਰ ਤੇ ਬੂੰਦ ਪਾਈ ਨਾ ਪਾਈ ਇੱਕ ਬਰਾਬਰ ਹੈ।
ਹਾਂ,
ਇਹਨਾਂ ਨੇ ਕਿੱਥੇ ਕੁਝ ਉਹ ਕਰਨਾ। ਚਲੋ ਅੱਜ ਦੇਖ ਲੈਂਦੇ ਕੰਮ ਕੋਈ।
188 ਪਾਵਰ ਗ੍ਰਿਡ ਨੇ ਠੇਕੇ ਤੇ ਕਰਤੇ। ਕਹਿੰਦਾ ਜੇ ਮੈਂ ਆਪ ਕਰਦਾ, ਕਹਿੰਦਾ ਤੇ ਖਰਚਾ ਤਾਂ 55 ਲੱਖ ਰੁਪਈਆ ਹੁੰਦਾ, ਕਹਿੰਦਾ ਜੇ ਠੇਕੇ ਤੇ ਕਰਦੇ ਆ, ਕਹਿੰਦਾ ਸਾਨੂੰ 30 ਲੱਖ ਰੁਪਈਆ ਬਚੂਗਾ ਤੇ 20 ਲੱਖ ਰੁਪਈਆ ਖਰਚਾ ਉਹ ਕਰਨ ਨਾ ਕਰਨ, ਕਹਿੰਦਾ ਸਾਨੂੰ 30 ਲੱਖ ਬਚੂਗਾ।
ਅੱਛਾ, ਬਸ ਉਹੀ ਬੋਲੀ ਜਾਂਦਾ ਫਾਲਤੂ ਬੈਠਾ। ਜੋ ਤੁਸੀਂ ਦੇਖ ਲਓ ਕੋਈ ਕੰਮ, ਇਹ ਕੀ ਨਾਮ ਲੈਣ ਨੂੰ ਵੀ ਜੀ ਨਹੀਂ ਕਰਦਾ, ਸੜੇ ਜਿਹੇ ਬੰਦੇ ਹੈਗੇ,
ਭੇਡੂ ਇਹਦਾ ਅਮਲੀ ਆ ਯਾਰ, ਮੈਂ ਤਾਂ ਇਹਦਾ ਬੁੱਚੜ ਆ, ਸਹੀ ਗੱਲ ਇਹਦਾ ਮੈਨੂੰ ਐ ਲੱਗਦਾ ਵੀ ਭਗਵੰਤ ਮਾਨ ਹੈਗੀ ਬੇਅੰਤ ਦੀ ਬੁੱਚੜ ਦੀ ਲੱਗਦਾ ਇਹ ਜਿਹੜਾ ਇੰਨਾ ਬੁੱਚੜ ਆ।
ਸੜੇ ਬੰਦੇ ਹੈਗੇ। ਚਲੋ ਚੱਲੀਏ।
ਸੜੇ ਹੋ ਗਿਆ ਅੱਜ।
ਆ ਦੇਖ, ਮੈਂ ਤਾਂ ਹੈਰਾਨ ਆ ਵੀ ਉਹ ਗੁਰਪ੍ਰੀਤ ਕੌਰ ਨੇ ਇਹਦੇ ਨਾਲ ਵਿਆਹ ਕਰਾ ਕੇ ਦੱਸ ਕਿਹੜਾ ਖਾਨਦਾਨੀ ਬੰਦਾ ਸੀ ਵੀ ਇਹਨੂੰ ਬੰਦਾ ਨਹੀਂ ਮਿਲਿਆ ਕੋਈ ਹੋਰ ਉਹਨੂੰ।
ਆਹ ਆਮਲੀ ਨਾਲ ਵਿਆਹ ਕਰਾਇਆ ਉਹਨੇ ਵੀ, ਉਹ ਵੀ ਇਹੋ ਜਿਹੀ ਹੋ ਗਈ ਆ।